ਅੱਜ ਮੈਂ ਬਣਾਈਆਂ ਜੀ ਭੁੱਜੇ ਛੋਲੇ ਦੀਆਂ ਪਿੰਨੀਆਂ। ਪਿੰਨੀਆਂ ਬਣ ਕੇ ਤਿਆਰ ਹੈ ਜੀ ਸਾਡੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਦੀ ਪਿੰਨੀ, ਜੋ ਕਿ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੀ ਆ। ਇਹਦੇ ਨਾਲ ਸਾਡੇ ਸਰੀਰ ਨੂੰ ਬਹੁਤ ਹੀ ਬੈਨੀਫਿਟ ਮਿਲਦੇ ਨੇ, ਜਿਵੇਂ ਸਾਡੀ ਖੂਨ ਦੀ ਕਮੀ, ਕੈਲਸ਼ੀਅਮ, ਥਕਾਵਟ ਰਹਿੰਦੀ ਆ। ਬੱਚੇ ਤੋਂ ਲੈ ਕੇ ਬੁੱਢੇ ਤੱਕ ਸਾਰੇ ਹੀ ਖਾ ਸਕਦੇ ਨੇ। ਇਹਨੂੰ ਤੁਸੀਂ ਗਰਮੀਆਂ, ਸਰਦੀਆਂ ਕਿਸੇ ਵੀ ਮੌਸਮ ਵਿੱਚ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਪਾਈਆਂ ਵੀ ਬਹੁਤ ਹੀ ਵਧੀਆ ਨੇ। ਆਓ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਕੀ ਕੀ ਪਾਇਆ ਤੇ ਕਿਵੇਂ ਇਹਨੂੰ ਬਣਾਇਆ। ਇੱਕ ਡੂੰਘਾ ਮੈਂ ਲਿਆ ਹੈ ਛੋਲਿਆਂ ਦਾ, ਭੁੱਜੇ ਹੋਏ ਛੋਲਿਆਂ ਦਾ, ਜਿਹੜੇ ਬਾਜ਼ਾਰੋਂ ਛੋਲੇ ਮਿਲਦੇ ਨੇ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼, ਥੋੜੇ ਬਹੁਤ ਛਿਲਕੇ ਲਾਹਤੇ ਨੇ, ਥੋੜੇ ਬਹੁਤੇ ਰਹਿ ਗਏ ਨੇ। ਇਹ ਲਿਆ ਮੈਂ ਅੱਧਾ ਡੂੰਘਾ ਗੁੜ ਦਾ, ਇਹ ਲਏ ਨੇ ਮਖਾਣੇ, ਥੋੜੇ ਜਿਹੇ ਲਏ ਨੇ ਡਰਾਈ ਫਰੂਟ, ਚਾਰ ਚਮਚੇ ਲਏ ਨੇ ਖਸਖਸ ਦੇ, ਦੇਸੀ ਘਿਓ 'ਚ ਬਣਾਵਾਂਗੇ। ਚਲੋ ਹੁਣ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ ਛੋਲਿਆਂ ਦੀਆਂ ਪਿੰਨੀਆਂ। ਹੁਣ ਆਪਾਂ ਕੜਾਹੀ ਨੂੰ ਗੈਸ ਉੱਪਰ ਰੱਖ ਲਿਆ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਘਿਓ। ਸਭ ਤੋਂ ਪਹਿਲਾਂ ਆਪਾਂ ਡਰਾਈ ਫਰੂਟ ਨੂੰ ਰੋਸਟ ਕਰਾਂਗੇ। ਗੈਸ ਨੂੰ ਘੱਟ ਹੀ ਰੱਖਾਂਗੇ। ਡਰਾਈ ਫਰੂਟ ਸਾਡੇ ਰੋਸਟ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਹੁਣ ਆਪਾਂ ਮਖਾਣੇ ਵੀ ਭੁੰਨਾਂਗੇ। ਮਖਾਣਿਆਂ ਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਲੱਗਦਾ। ਹੁਣ ਸਾਡੇ ਮਖਾਣੇ ਵੀ ਚੰਗੀ ਤਰ੍ਹਾਂ ਰੋਸਟ ਹੋ ਗਏ ਨੇ। ਆ ਦੇਖੋ ਹੁਣ ਕਿੰਨੇ ਚੰਗੀ ਤਰ੍ਹਾਂ ਟੁੱਟ ਰਹੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਾਂਗੇ। ਹੁਣ ਆਪਾਂ ਸਾਰਿਆਂ ਨੂੰ ਗ੍ਰਾਈਂਡ ਕਰ ਲਿਆ। ਸਭ ਤੋਂ ਪਹਿਲਾਂ ਮੈਂ ਫੇਰ ਗੈਸ ਉੱਪਰ ਕੜਾਹੀ ਰੱਖੀ ਸੀ, ਦੋ ਚਮਚੇ ਉਹਦੇ ਵਿੱਚ ਘਿਓ ਦੇ ਪਾਏ ਸੀਗੇ। ਤੇ ਘਿਓ ਜਦੋਂ ਥੋੜਾ ਜਿਹਾ ਗਰਮ ਹੋ ਗਿਆ ਤੇ ਫਿਰ ਮੈਂ ਪਾਈ ਸੀ ਖਸਖਸ। ਥੋੜਾ ਜਿਹਾ ਖਸਖਸ ਨੂੰ ਆਪਾਂ ਥੋੜਾ ਜਿਹਾ ਗਰਮ ਕਰਕੇ, ਜ਼ਿਆਦਾ ਨਹੀਂ ਕਰਨਾ ਕਿਉਂਕਿ ਜ਼ਿਆਦਾ ਕਰਨ ਨਾਲ ਉਹ ਖਸਖਸ ਜਿਹੜੀ ਹੁੰਦੀ ਸਾਡੀ ਕੌੜੀ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜਿਹੜਾ ਮਿਕਸਰ ਬਣਾਇਆ ਸੀਗਾ ਆਪਾਂ ਉਹ ਪਾ ਦਿੱਤਾ, ਤੇ ਬਸ ਇਹਨੂੰ ਹੁਣ ਥੋੜਾ ਦੇਰ ਹੀ ਉੱਪਰ ਰਹਿਣ ਦੇਣਾ, ਫਿਰ ਆਪਾਂ ਇਹਨੂੰ ਲਾਵਾਂਗੇ। ਬਾਅਦ ਦੇ ਵਿੱਚ ਬਣਾਵਾਂਗੇ ਆਪਾਂ ਗੁੜ ਦੀ ਚਾਸ਼ਨੀ। ਇਹਨੂੰ ਰੱਖਾਂਗੇ ਆਪਾਂ ਸਾਈਡ ਤੇ। ਗੈਸ ਨੂੰ ਕਰਾਂਗੇ ਫਿਰ ਆਪਾਂ ਔਨ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਗੁੜ, ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ। ਗੁੜ ਦੀ ਆਪਾਂ ਬਣਾਵਾਂਗੇ ਚਾਸ਼ਨੀ। ਹੁਣ ਚਾਸ਼ਨੀ ਸਾਡੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਗੈਸ ਨੂੰ ਕਰਦੇ ਹਾਂ ਬੰਦ। ਹੁਣ ਆਪਾਂ ਗਰਮ ਗਰਮ ਹੀ ਇਹਦੇ 'ਚ ਪਾ ਦਾਂਗੇ ਚਾਸ਼ਨੀ ਗੁੜ ਦੀ ਜਿਹੜੀ ਬਣਾਈ ਸੀਗੀ। ਇਹਨੂੰ ਕਰ ਦਾਂਗੇ ਆਪਾਂ ਮਿਕਸ। ਥੋੜਾ ਜਿਹਾ ਠੰਡਾ ਹੋਊਗਾ ਤੇ ਫੇਰ ਬਣਾਵਾਂਗੇ ਆਪਾਂ ਇਹਦੀਆਂ ਪਿੰਨੀਆਂ। ਬਹੁਤ ਹੀ ਆਸਾਨ ਤਰੀਕੇ ਨਾਲ ਤਿਆਰ ਹੋ ਜਾਂਦੀਆਂ ਨੇ, ਖਾਣ 'ਚ ਵੀ ਸਵਾਦ, ਵੈਸੇ ਵੀ ਇਹਦੇ ਬੈਨੀਫਿਟ ਬਹੁਤ ਨੇ। ਮੈਂ ਤੇ ਪਹਿਲਾਂ ਵੀ ਬਣਾਈਆਂ ਸੀ, ਉਹ ਖਤਮ ਹੋ ਗਈਆਂ, ਫੇਰ ਬਣਾ ਲਈਆਂ। ਪਿੰਨੀ ਬਣ ਕੇ ਤਿਆਰ ਹੈ ਜੀ ਸਾਡੀ। ਗਰਮ ਗਰਮ ਹੀ ਆਪਾਂ ਇਹਨਾਂ ਨੂੰ ਬਣਾ ਲਾਂਗੇ। ਪਿੰਨੀਆਂ ਬਣ ਕੇ ਤਿਆਰ ਹੈ ਜੀ ਸਾਡੀਆਂ। ਆਹ ਦੇਖੋ, ਬਹੁਤ ਵਧੀਆ ਤਰੀਕੇ ਨਾਲ ਬਣੀਆਂ। ਹੈਲਦੀ ਪਿੰਨੀ ਬਣਾਓ, ਸਾਰੇ ਆਪਣੇ ਘਰਦਿਆਂ ਨੂੰ ਖਵਾਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। Bye bye.